ਅੱਜ ਦੀ ਕਹਾਣੀ ਜਿਹੜੀ ਤੁਹਾਡੇ ਤੱਕ ਲੈ ਕੇ ਆਏ ਹਾਂ, ਇਹ ਕਹਾਣੀ ਹੈ ਕਮਲ ਰਾਏ ਭੈਣ ਦੀ। ਇਹ ਕੁੜੀ ਦਾ ਨਾਂ ਸੀਮਾ ਰਾਏ ਹੈ ਤੇ ਇਹਦੀ ਉਮਰ ਅਠਾਰਾਂ ਸਾਲ ਹੈ ਤੇ ਹੁਣੇ-ਹੁਣੇ ਇਹ ਬਾਲਗ ਹੋਈ ਹੈ। ਇਹ ਭੈਣ ਦੱਸਦੀ ਹੈ ਕਿ ਇਹਦੇ ਪਰਿਵਾਰ ਕੋਲ ਕੋਈ ਬਹੁਤੇ ਜ਼ਿਆਦਾ ਸਾਧਨ ਨਹੀਂ ਸੀ। ਪਹਿਲਾਂ ਇਹਨਾਂ ਦਾ ਘਰ ਜਿਹੜੀ ਜਗ੍ਹਾ ਤੇ ਸੀ ਉਹ ਸਰਕਾਰੀ ਜਗ੍ਹਾ ਸੀ। ਇਸ ਤੋਂ ਪਹਿਲਾਂ ਕਿ ਇਹ ਘਰ ਦਾ ਵਧੀਆ ਗੁਜ਼ਾਰਾ ਚਲਾਉਣਾ ਸ਼ੁਰੂ ਕਰਦੇ ਕਿ ਇਹਨਾਂ ਦੇ ਘਰ ਨੂੰ ਅੱਗ ਲੱਗ ਜਾਂਦੀ ਹੈ ਤੇ ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ ਹੈ। ਇੰਨੀ ਕੁ ਮੁਸ਼ਕਲ ਹਾਲਾਤ ਹੋ ਜਾਂਦੇ ਆ ਕਿ ਇਹਨਾਂ ਦਾ ਜਿਹੜਾ ਮਾੜਾ ਮੋਟਾ ਸਮਾਨ ਬਚਦਾ ਉਹ ਦਸ ਪੰਦਰਾਂ ਦਿਨ ਬਾਹਰ ਸੜਕਾਂ ਤੇ ਰੁਲਦਾ ਰਹਿੰਦਾ। ਇਸ ਤੋਂ ਬਾਅਦ ਫਿਰ ਜਦੋਂ ਇਹ ਸੈੱਟ ਕਰਦੇ ਆ ਆਪਣੇ ਘਰ ਨੂੰ ਤਾਂ ਇਹ ਭੈਣ ਦੱਸਦੀ ਆ ਕਿ ਫਿਰ ਉਹ ਜਗ੍ਹਾ ਸਰਕਾਰ ਖਾਲੀ ਕਰਵਾ ਲੈਂਦੀ ਹੈ ਤੇ ਅਸੀਂ ਫੇਰ ਤੋਂ ਉੱਜੜ ਜਾਂਦੇ ਹਾਂ, ਫੇਰ ਤੋਂ ਅਸੀਂ ਕਿਰਾਇਆਂ ਤੇ ਦੁਖੀ ਹੋਣ ਲੱਗ ਪੈਂਦੇ ਹਾਂ। ਭੈਣ ਦੱਸਦੀ ਹੈ ਕਿ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਇੰਸਟਾਗ੍ਰਾਮ ਤੋਂ ਵੀ ਕਮਾਈ ਹੋ ਸਕਦੀ ਹੈ ਤਾਂ ਉਸ ਲਾਲਚ ਦੇ ਵਿੱਚ ਆ ਕੇ ਮੈਂ ਇੰਸਟਾਗ੍ਰਾਮ ਤੇ ਰੀਲਾਂ ਬਣਾਉਣੀਆਂ ਸ਼ੁਰੂ ਕੀਤੀਆਂ। ਤਾਂ ਭੈਣ ਦੱਸਦੀ ਹੈ ਕਿ ਮੇਰੇ ਮਾਪਿਓ ਨੇ ਮੈਨੂੰ ਕਿਹਾ ਤੂੰ ਇਹ ਗਲਤ ਕੰਮ ਕਰਨ ਲੱਗ ਗਈ, ਤੂੰ ਇਹੋ ਜਿਹੇ ਗੰਦੇ ਕੰਮ ਛੱਡ ਦੇ। ਤਾਂ ਭੈਣ ਦੱਸਦੀ ਹੈ ਕਿ ਮੈਂ ਬਹੁਤ ਕੋਸ਼ਿਸ਼ ਕਰਕੇ ਆਪਣੀ ਸਹੀ ਤਰੀਕੇ ਦੇ ਨਾਲ ਵੀਡੀਓ ਬਣਾਉਂਦੀ ਰਹੀ। ਹੁਣ ਸਵਾ ਲੱਖ ਤੋਂ ਵੱਧ ਭੈਣ ਦੇ ਫਾਲੋਅਰਸ ਹੋ ਚੁੱਕੇ ਨੇ। ਪਰ ਜ਼ਿੰਦਗੀ ਦੇ ਵਿੱਚ ਕੀ ਤਬਦੀਲੀ ਆਈ, ਕੀ ਭੈਣ ਦੀ ਜ਼ਿੰਦਗੀ ਦੇ ਵਿੱਚ ਕੋਈ ਆਸਾਨੀ ਆਈ ਜਾਂ ਹਜੇ ਉਵੇਂ ਦਾ ਉਵੇਂ ਸੰਘਰਸ਼ ਤੁਰਿਆ ਜਾ ਰਿਹਾ ਹੈ? ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਮੈਂਟ ਕਰਿਓ। ਇਹੀ ਕਹਾਣੀ ਤੁਹਾਨੂੰ ਦੱਸੂਗੀ ਕਿ ਭੈਣ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਮੁਸ਼ਕਲਾਂ ਚੱਲ ਰਹੀਆਂ ਨੇ।
ਕਰਾਂਗੇ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੀਮਾ ਰਾਏ ਹੈ ਤੇ ਮੇਰੀ ਏਜ ਅਠਾਰਾਂ ਸਾਲ ਹੈਗੀ ਹੈ।
ਹੂੰ ਹੂੰ
ਤੇ ਮੈਂ ਆਪਣੀ ਸ਼ੁਰੂ ਦੀ ਕਹਾਣੀ ਜੋ ਹੈ ਸ਼ੁਰੂ ਤੋਂ ਮਤਲਬ ਦੱਸਣਾ ਚਾਹੁੰਦੀ ਹਾਂ ਕਿ ਮਤਲਬ ਅਸੀਂ ਕਿਵੇਂ ਅੱਗੇ ਜਾ ਰਹੇ ਹਾਂ ਇਸ ਇਸ ਟਾਈਮ।
ਹੂੰ। ਹੂੰ।
ਤਾਂ ਤੇ ਮੇਰੇ ਪਾਪਾ ਮਤਲਬ ਫੈਕਟਰੀ 'ਚ ਕੰਮ ਕਰਦੇ ਆ ਤੇ ਉਹ ਮਤਲਬ ਟਾਈਲਾਂ ਬਣਾਉਣ ਦਾ ਕੰਮ ਕਰਦੇ ਆ, ਟਾਈਲਾਂ ਵਾਲੀ ਫੈਕਟਰੀ ਹੈਗੀ ਆ।
ਹੂੰ।
ਤੇ ਉਹਨਾਂ ਨੂੰ ਬਹੁਤ ਸਾਲ ਹੋ ਗਏ, ਦੋ ਤਿੰਨ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦੇ ਨੂੰ।
ਹੂੰ। ਹੂੰ।
ਵੀ ਮਤਲਬ ਅਸੀਂ ਸ਼ੁਰੂ ਤੋਂ ਮਤਲਬ ਸਰਕਾਰੀ ਜਗ੍ਹਾ ਤੇ ਰਹਿੰਦੇ ਸੀ, ਮਤਲਬ ਉਹ ਜਗ੍ਹਾ ਸਰਕਾਰੀ ਸੀ।
ਹੂੰ
ਤੇ ਉਸ ਤੋਂ ਬਾਅਦ ਜਿਹੜਾ ਉੱਥੋਂ ਦਾ ਸਰਪੰਚ ਸੀਗਾ ਜੀ, ਉਹਨਾਂ ਨੇ ਮਤਲਬ ਸਾਡੇ ਘਰ-ਬਾਰ ਸਭ ਢਾਹ ਤੇ ਸੀਗੇ।
ਹੂੰ। ਹੂੰ
ਤੇ ਉਸ ਤੋਂ ਪਹਿਲਾਂ, ਢਾਉਣ ਤੋਂ ਪਹਿਲਾਂ ਸਾਡਾ ਘਰ ਮਤਲਬ ਅੱਗ ਲੱਗ ਗਈ ਸੀ ਸਾਡੇ ਘਰ ਨੂੰ।
ਹੂੰ
ਤੇ ਉੱਥੋਂ ਉਸ ਤੋਂ ਬਾਅਦ ਫਿਰ ਮਿਹਨਤ ਮਜ਼ਦੂਰੀ ਕਰਕੇ ਮੇਰੇ ਡੈਡੀ ਹੋਰੀ, ਜਿਵੇਂ ਜਿਵੇਂ ਵੀਰੇ ਹੋਰੀ, ਮੇਰੇ ਦੋ ਵੀਰੇ ਨੇ, ਤੇ ਉਹਨਾਂ ਨੇ ਮਤਲਬ ਡੈਡੀ ਹੋਰਾਂ ਨੇ ਵੀ ਮਤਲਬ ਨਾਲ ਲਾਇਆ ਆਪਦੇ, ਮਤਲਬ ਤਿੰਨੇ ਲੱਗ ਗਏ ਕੰਮ, ਇੱਕੋ ਹੀ ਕੰਮ ਫੈਕਟਰੀ ਦਾ, ਤੇ ਉਹ ਕਰਨ ਲੱਗ ਗਏ।
ਹੂੰ ਹੂੰ। ਹੂੰ। ਹੂੰ।
ਫਿਰ ਅਸੀਂ ਮਤਲਬ, ਸੌਰੀ।
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ।
ਹਾਂਜੀ, ਤੇ ਅਸੀਂ ਫਿਰ ਮਤਲਬ ਹੌਲੀ ਹੌਲੀ ਕੰਮ ਲੱਗੇ ਉਹ, ਹੈ ਨਾ।
ਹੂੰ।
ਫਿਰ ਮਤਲਬ ਜਿਵੇਂ ਜਿਵੇਂ ਸੈਲਰੀ ਮਿਲਦੀ ਗਈ, ਅਸੀਂ ਫਿਰ ਪੈਸੇ ਜੋੜੀ ਗਏ, ਹੈ ਨਾ।
ਹੂੰ। ਹੂੰ।
ਮਤਲਬ ਸਾਡੀ ਪੜ੍ਹਾਈ ਲਈ ਵੀ ਬਹੁਤ ਔਖਾ ਹੋਇਆ, ਸਾਡੇ ਮਾਂ ਪਿਓ ਨੇ ਵੀ ਬਹੁਤ ਦੁੱਖ ਦੇਖਿਆ। ਅਸੀਂ ਵੀ ਮਤਲਬ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਵੀ ਦੁੱਖ ਦੇਖੀਏ।
ਹੂੰ। ਹੂੰ।
ਤੇ ਬਾਕੀ ਮਤਲਬ ਅੱਜ ਮਤਲਬ ਮੇਰੇ ਮੰਮੀ ਪਾਪਾ ਨਾ, ਜਦੋਂ ਮੈਂ ਵੀਡੀਓ ਬਣਾਉਣ ਲੱਗੀ ਸੀ ਹਨਾ, ਮਤਲਬ ਬਹੁਤ ਝਿੜਕਦੇ ਸੀ ਮੈਨੂੰ, ਕਹਿੰਦੇ ਸੀ ਕਿ ਇਹ ਕੀ ਮਤਲਬ ਗੰਦੇ ਕੰਮ ਫੜ ਰੱਖੇ ਆ ਤੂੰ, ਹਨਾ।
ਹੂੰ। ਹੂੰ।
ਹੋ ਜਾਂਦਾ ਹੈ ਨਾ ਮਾਂ ਪਿਓ ਨੂੰ ਕਿ ਵੀ ਆਪਾਂ ਇੱਜ਼ਤ ਬਾਰੇ ਵੀ ਸੋਚਣਾ ਹੁੰਦਾ ਹੈ।
ਹੂੰ। ਹੂੰ।
ਮੈਂ ਕਿਹਾ ਮੰਮੀ ਡੈਡੀ, ਅਗਰ ਮੈਂ ਮਤਲਬ ਗਲਤ ਤਾਂ ਨਹੀਂ ਕੁਝ ਬਣਾ ਰਹੀ ਨਾ, ਹਨਾ, ਠੀਕ ਹੀ ਬਣਾ ਰਹੀ ਹਾਂ ਵੀਡੀਓ ਨਾ, ਮਤਲਬ ਪੂਰੀ ਵੀਡੀਓ ਆਪਾਂ ਕਦੇ ਬਣਾਈ ਨਹੀਂ ਉਸ ਤਰ੍ਹਾਂ, ਠੀਕ ਹੈ।
ਹੂੰ, ਹੂੰ।
ਤੇ ਇਸ ਤਰ੍ਹਾਂ ਮੰਮੀ ਡੈਡੀ ਮੈਨੂੰ ਰੋਕਦੇ ਵੀ ਸੀ।
ਹੂੰ।
ਮੈਂ ਕਿਹਾ ਮੰਮੀ ਡੈਡੀ, ਤੁਸੀਂ ਜੋ ਕਹਿਣਾ ਕਹਿ ਲਓ, ਠੀਕ ਹੈ।
ਹੂੰ।
ਹੁਣ ਜਦੋਂ ਮੇਰੇ ਵੀ- ਮਤਲਬ ਵਿਊਜ਼ ਵਗੈਰਾ ਲੋਕ ਦੇਖਦੇ ਨੇ, ਵੀਡੀਓ ਦੇਖਦੇ ਨੇ, ਵਧੀਆ ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ, ਸ਼ੇਅਰ ਵੀ ਕਰਦੇ ਨੇ, ਤੇ ਫਿਰ ਮਤਲਬ ਉਹ ਜਿਵੇਂ ਜਿਵੇਂ ਨਾਈਸ ਕਹਿੰਦੇ ਨੇ, ਫਿਰ ਮੰਮੀ ਹੋਰੀ ਵੀ ਦੇਖ ਕੇ ਕਹਿੰਦੇ ਨੇ ਕਿ ਹਾਂ, ਤੁਸੀਂ ਮਤਲਬ ਬਣਾਇਆ ਕਰੋ ਵੀਡੀਓ ਤੇ ਵੀ ਵਧੀਆ ਕੰਮ ਹੈ, ਵੀ ਮਤਲਬ ਜੇ ਤੁਹਾਨੂੰ ਸਫਲਤਾ ਮਿਲਦੀ ਹੈ, ਵੀ ਮਤਲਬ ਮਾਂ ਪਿਓ ਤਾਂ ਆਹੀ ਚਾਹੁੰਦਾ ਆਪਣਾ ਕਿ ਹਾਂ ਵੀ ਆਪਾਂ ਅੱਗੇ ਵਧੀਏ, ਹਨਾ।
ਹੂੰ। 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 ਹੂੰ।
ਤਾਂ ਇਸ ਕਰਕੇ ਫਿਰ ਉਹ ਕਹਿੰਦੇ ਤੁਸੀਂ ਬਣਾਓ ਵੀਡੀਓ, ਕੋਈ ਦਿੱਕਤ ਨਹੀਂ। ਹੁਣ ਮੇਰੀ ਸਾਰੀ ਫੈਮਿਲੀ ਆਹੀ ਕਹਿੰਦੀ ਤੂੰ ਵੀਡੀਓ ਬਣਾਇਆ ਕਰ, ਖੁੱਲੇ ਦਿਲ ਨਾਲ ਬਣਾਇਆ ਕਰ, ਠੀਕ ਹੈ।
ਹੂੰ। ਹੂੰ।
ਤੇ ਮਤਲਬ ਮੈਂ ਨਾ ਸ਼ੁਰੂ ਸ਼ੁਰੂ ਤੋਂ ਮਤਲਬ ਐ ਮਤਲਬ ਬਹੁਤ ਮੈਨੂੰ ਹੋਰ ਹੀ ਲੱਗਦਾ ਸੀ ਕਿ ਮੈਂ ਪਤਾ ਨਹੀਂ ਕੁਝ ਕਰ ਪਾਉਂਗੀ ਕਿ ਨਹੀਂ।
ਹੂੰ।
ਮੈਨੂੰ ਸ਼ੁਰੂ ਤੋਂ ਆਹੀ ਸੀ ਕਿ ਮੈਂ ਕੁਛ ਨਹੀਂ, ਹਾਂ, ਕੰਪਲੈਕਸ ਸੀ ਕਿ ਮੈਂ ਨਹੀਂ ਕੁਝ ਕਰ ਪਾਵਾਂਗੀ।
ਹੂੰ। ਕੰਪਲੈਕਸ ਸੀ ਮਨ 'ਚ। ਹੂੰ।
ਪਰ ਜਿਵੇਂ ਜਿਵੇਂ ਮੈਂ ਵੀਡੀਓ ਬਣਾਉਂਦੀ ਗਈ, ਮੇਰੇ ਫੋਲੋਵਰ ਵੱਧਦੇ ਗਏ, ਫਿਰ ਮੈਨੂੰ ਉਮੀਦ ਜਿਹੀ ਹੁੰਦੀ ਗਈ ਵੀ ਹਾਂ, ਮੈਂ ਕੁਝ ਕਰ ਸਕਦੀ ਹਾਂ, ਠੀਕ ਹੈ।
ਹੂੰ। ਹੂੰ।
ਇਸੇ ਅਕੋਰਡਿੰਗ ਪਹਿਲਾਂ ਕਹਿੰਦੇ ਸੀ ਕਿ ਇੰਸਟਾਗ੍ਰਾਮ ਤੇ ਪੈਸੇ ਆਉਂਦੇ ਆ, ਐਂ ਹੁੰਦੇ ਆ, ਮਤਲਬ ਉਹਨਾਂ ਦੀ ਗੱਲਾਂ ਚ ਆਏਗੀ ਮੈਂ ਵੀਡੀਓ ਬਣਾਈਗੀ, ਪਰ ਇਹ ਨਹੀਂ ਪਤਾ ਸੀ ਕਿ ਇੱਥੇ ਆ ਕੇ interview ਵੀ ਦੇਣਾ ਪੈਂਦਾ ਹੈ ਨਾ।
ਹੂੰ। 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 ਨਹੀਂ ਦੇਣਾ ਪੈਂਦਾ ਤਾਂ ਚਲੋ, ਜੇ ਤੁਹਾਡੇ ਤੁਹਾਡੇ 'ਚ ਕੋਈ ਕਲਾ ਹੈ ਤਾਂ ਤਾਂ ਹੀ interview ਹੁੰਦਾ ਹੈ।
ਤਾਂ
ਨਹੀਂ ਹਰ ਇੱਕ ਬੰਦੇ ਦਾ ਤਾਂ interview ਨਹੀਂ ਹੁੰਦਾ।
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਇਹ ਇਹ ਵੀ ਹੈ, ਤੇ ਦੂਸਰੀ ਗੱਲ ਇਹ ਵੀ ਹੈ ਨਾ ਵੀ ਤੂੰ ਅ, ਅ, ਇਹ ਪਲੇਟਫਾਰਮ ਹੈ ਜਿਹੜੇ, ਇਹਨਾਂ ਨੂੰ ਤੁਸੀਂ ਪੋਜ਼ਿਟਿਵ ਵੀ ਵਰਤ ਲਓ ਭਾਵੇਂ ਚਾਹੇ ਇਹਨਾਂ ਨੂੰ ਨੈਗੇਟਿਵ ਲੈ ਲਓ।
ਹਾਂਜੀ ਹਾਂਜੀ ਹਾਂਜੀ
ਹੁਣ ਬਹੁਤ ਸਾਰੇ ਇੰਸਟਾਗ੍ਰਾਮ ਤੇ ਜੇ ਆਪਾਂ ਗੱਲ ਕਰ ਲਈਏ ਜਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ, ਕੁੜੀਆਂ ਮਾਪਿਆਂ ਦੀ ਜਿਹੜੀ ਤੁਸੀਂ ਕਹਿੰਦੇ ਹੋ ਨਾ ਉਹ ਸਹੀ ਹੈ, ਉਹ ਜਿਹੜੀ ਵਰੀਜ਼ ਹੈ ਨਾ ਉਹ ਸਹੀ ਹੈ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਨੰਗੇ ਵੀ ਦਿਖਾਈ ਜਾਂਦੀਆਂ ਨਾ, ਤੇ ਮਾਪਿਆਂ ਨੂੰ ਡਰ ਵੀ ਤਾਂ ਲੱਗਦਾ ਕਿਉਂਕਿ ਕੱਲ ਨੂੰ ਤੁਹਾਡਾ ਰਿਸ਼ਤਾ ਵੀ ਕਰਨਾ ਹੈ।
ਹਾਂਜੀ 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 ਇਸੇ ਗੱਲਾਂ ਤੋਂ ਮੈਨੂੰ ਡਰ ਲੱਗਦਾ, ਤਾਂ ਮੈਨੂੰ ਰੋਕਦੇ ਸੀ ਕਿ ਤੂੰ ਵੀਡੀਓ ਨਾ ਬਣਾਇਆ ਕਰ।
ਹੂੰ। ਹੂੰ। ਹੂੰ।
ਮੈਂ ਕਿਹਾ ਮੰਮੀ ਕੋਈ ਗੱਲ ਨਹੀਂ ਹੈ ਨਾ, ਲੋਕ ਮਾੜਾ ਬੋਲਦੇ ਨੇ, ਲੋਕਾਂ ਦਾ ਤਾਂ ਕੰਮ ਹੈ ਆਪਾਂ ਨੂੰ ਮਾੜਾ ਬੋਲਣਾ।
ਹੂੰ। ਹੂੰ।
ਆਪਾਂ ਨੂੰ ਅੱਗੇ ਮਤਲਬ ਵਧਣਾ ਚਾਹੀਦਾ ਹੈ, ਆਪਾਂ ਆਪਦੀ ਲਾਈਫ ਦੇਖਣੀ ਹੈ, ਲੋਕਾਂ ਦੀ ਨਹੀਂ।
ਹੂੰ। ਹੂੰ।
ਲਾਈਫ ਆਪਣੀ ਹੈ, ਲੋਕਾਂ ਦੀ ਥੋੜ੍ਹੀ ਹੈ।
ਹੂੰ। ਹੂੰ।
ਉਹਨਾਂ ਨੇ ਤਾਂ ਆਹੀ ਗੱਲ ਆਪਾਂ ਨੂੰ ਉਜਾੜਨ ਵਾਲੀ ਗੱਲ ਕਰਨੀ ਹੈ ਕਿ ਤੁਸੀਂ ਨਾ
ਹੂੰ। ਨਹੀਂ, ਜਦੋਂ ਤੁਹਾਡੇ ਉਦੋਂ ਇੰਨੇ ਹਾਲਾਤ ਮਾੜੇ ਹੋਏ ਸੀ, ਘਰ ਮੱਚ ਗਏ ਸੀ, ਉਦੋਂ ਲੋਕ ਕਿੰਨੇ ਕੁ ਤੁਹਾਡੇ ਸਾਥ ਦੇਣ ਆਏ ਸੀ?
ਮਤਲਬ ਉਹ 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 ਸਹੀ ਦੱਸਾਂ ਤਾਂ ਉਹ 'ਚ ਕੋਈ ਸਾਥ ਨਹੀਂ ਦੇਣ ਵਾਲਾ, ਸਾਡਾ ਕੋਈ ਸਾਥ ਨਹੀਂ ਦੇਣ ਵਾਲਾ ਸੀ।
ਹੂੰ।
ਦਸ ਦਿਨ, ਤੁਸੀਂ ਯਕੀਨ ਨਹੀਂ ਮੰਨੋਗੇ, ਦਸ ਦਿਨ ਸਾਡਾ ਮਤਲਬ ਜੋ ਸਮਾਨ ਸੀ ਥੋੜ੍ਹਾ ਬਹੁਤ ਬਚਿਆ ਸੀ, ਉਹ ਮਤਲਬ ਸੜਕ ਤੇ ਪਿਆ ਰਿਹਾ।
ਹੂੰ। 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 ਜਿਹੜਾ ਮਤਲਬ ਤੁਸੀਂ ਥੋੜਾ ਬਹੁਤ ਬਚਾਇਆ ਉਹ ਸੜਕ ਤੇ ਹੀ ਪਿਆ ਰਿਹਾ।
ਫਿਰ ਅਸੀਂ ਫਿਰ ਹਾਂਜੀ ਹਾਂਜੀ ਫਿਰ ਹੌਲੀ ਹੌਲੀ ਫਿਰ ਡੈਡੀ ਉਹਦੇ ਜਿਵੇਂ ਕੰਮ ਲੱਗੇ ਹੈ ਨਾ, ਫਿਰ ਕਿਰਾਏ 'ਤੇ ਅਸੀਂ ਘਰ ਲਿਆ।
ਹੂੰ। ਹੂੰ।
ਚਾਰ ਪੰਜ ਜਗ੍ਹਾ ਤੇ ਅਸੀਂ ਕਿਰਾਏ ਤੇ ਘਰ ਲੈ ਲਿਆ, ਠੀਕ ਹੈ।
ਹੂੰ
ਅਗਲੇ ਕਿਰਾਏ ਵਾਲੇ ਤਾਂ ਟਾਈਮ ਪੂਰਾ ਹੋਣ ਤੇ ਕਹਿ ਦਿੰਦੇ ਆ ਕਿ ਹਾਂ ਤੁਸੀਂ ਜਾਓ ਹੁਣ ਇੱਥੋਂ, ਹੈ ਨਾ।
ਹੂੰ ਹੂੰ
ਤੇ ਫਿਰ ਅੱਗੇ ਆਪਦੀ ਮਤਲਬ ਹੁੰਦੀ ਹੈ ਕਿ ਕਿੰਨੀ ਕੁ ਗੁੰਜਾਇਸ਼ ਹੋਵੇ ਬੰਦੇ ਦੀ, ਰਹਿ ਸਕਦਾ ਹੈ।
ਹੂੰ ਹੂੰ
ਤੇ ਫਿਰ ਉਸ ਹਿਸਾਬ ਨਾਲ ਫਿਰ ਹੌਲੀ ਹੌਲੀ ਕਰਕੇ ਅਸੀਂ ਮਤਲਬ ਡੈਡੀ ਹੋਰੀ ਕੰਮ ਕਰੀ ਗਏ ਦਿਨ ਰਾਤ ਉਹਨਾਂ ਨੇ ਇੱਕ ਕਰਕੇ।
ਹੂੰ
ਫਿਰ ਅਸੀਂ ਸਾਢੇ ਤਿੰਨ ਲੱਖ ਦੀ ਜਗ੍ਹਾ ਲਈ ਆਪਣੇ ਡੱਬਵਾਲੀ 'ਚ, ਤੇ ਉੱਥੇ ਜਗ੍ਹਾ ਲਈ ਤੇ ਦੋ ਘਰ ਆ ਅਸੀਂ ਵੈਸੇ ਤਾਂ, ਮੇਰੇ ਤਾਏ ਕੇ ਵੀ ਨਾਲ ਹੀ ਹੈ, ਉਹ ਵੀ ਕੰਮ ਕਰਦੇ ਸੀ।
ਹੂੰ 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 ਹੂੰ
ਉਹਨਾਂ ਨੇ ਵੀ ਸਾਡਾ ਸਾਥ ਨਹੀਂ ਦਿੱਤਾ। ਕਹਿੰਦੇ ਨਾ ਕਿ ਮਾੜੇ ਟਾਈਮ 'ਚ ਆਪਦੇ ਵੀ ਸਾਥ ਦਿੰਦੇ ਆ, ਪਰ ਉਹਨਾਂ ਨੇ ਬਿਲਕੁਲ ਵੀ ਸਾਡਾ ਸਾਥ ਨਹੀਂ ਦਿੱਤਾ, ਠੀਕ ਹੈ।
ਹੂੰ। ਇਹ ਆਪਾਂ ਜੇਕਰ ਇਹ ਕਰੀਏ ਵੀ ਸਾਥ, ਪਤਾ ਕੀ ਹੈ, ਜਿਹੜੇ ਆਪਣੇ ਹੁੰਦੇ ਆ ਨਾ, ਨਾਲ ਦੇ ਹੁੰਦੇ, ਆਪਣੇ ਰਿਸ਼ਤੇਦਾਰ ਹੁੰਦੇ, ਆਪਣੇ ਭੈਣ ਭਰਾ ਹੁੰਦੇ, ਉਹ ਵੀ ਆਪਣੇ ਕਿ ਜਿੰਨੀ ਆਰਥਿਕ ਹਾਲਾਤ ਹੀ ਰੱਖਦੇ ਹੁੰਦੇ ਆ।
ਹਾਂਜੀ
ਇਸ ਕਰਕੇ ਐਕਸਟਰਾ ਉਹਨਾਂ ਕੋਲੇ ਹੁੰਦਾ ਨਹੀਂ।
ਹਾਂਜੀ, ਇਹ ਤਾਂ ਹੈ। ਨਹੀਂ ਨਹੀਂ, ਥੋੜੀ ਬਹੁਤ ਹੈਲਪ ਕਰਨੀ ਚਾਹੀਦੀ ਹੈ ਨਾ।
ਹੂੰ ਆਹ ਇਹ ਤਾਂ ਹੈ, ਚਲੋ ਛੱਤ ਨਹੀਂ ਤਾਂ ਛੱਤ ਦੇ ਅਹ ਦੇ ਸਕਦੇ ਤਾਂ ਛੱਤ ਆਪਦੀ ਜਿੱਥੇ ਆ ਉੱਥੇ ਬਹਾ ਤਾਂ ਸਕਦੇ ਆ।
ਹਾਂ, ਚਲੋ ਐਂ ਤਾਂ ਕਹਿ ਸਕਦੇ ਆ ਵੀ ਹਾਂ ਚਲੋ ਤੁਹਾਡੇ ਨਾਲ ਆ, ਸਾਡੇ ਨਾਲ ਉਹ ਵੀ ਹੈ ਨਹੀਂ ਸੀ। ਉਹਨਾਂ ਨੇ ਇੰਨਾ ਵੀ ਨਹੀਂ ਕਿਹਾ, ਉਹਨਾਂ ਨੇ ਮੂੰਹ ਹੀ ਫੇਰ ਲਿਆ ਕਿ ਹਾਂ ਵੀ ਐਂ ਸਮਝ ਲਿਆ ਕਿ ਇਹ ਸਾਡੇ ਲਈ ਮਰ ਗਏ ਬਸ।
ਹੂੰ ਹੂੰ। ਮਾੜਾ ਸਮਾਂ ਕਹਿੰਦੇ ਵੀ ਵਿਖਾ ਦਿੰਦਾ ਵੀ ਤੁਹਾਡੇ ਨਾਲ ਕੌਣ ਹੈ, ਤੁਹਾਡੇ ਹੈ ਨਾ ਆਪੋਜ਼ਿਟ ਕੌਣ ਹੈ।
ਹਾਂ ਹਾਂ, ਇਹ ਇਹ ਤਾਂ ਇਹ ਗੱਲ ਸਹੀ ਹੈ। ਹਾਂਜੀ
ਦੁਨੀਆ ਤੋਂ ਤਾਂ ਕਹਿੰਦੀ ਰਹਿੰਦੀ ਅਸੀਂ ਸਾਰੇ ਨਾਲ ਆ।
ਹਾਂਜੀ,
ਹੂੰ
ਇਸ ਕਰਕੇ ਆਪਾਂ ਤਾਂ ਆਹੀ ਰਾਹ ਫੜ ਰੱਖਿਆ ਹੁਣ, ਕੀ ਪਤਾ ਇਸ ਅਕੋਰਡਿੰਗ ਰੱਬ ਸੁਣ ਹੀ ਲਵੇ ਆਪਣੀ, ਹੈ ਨਾ।
ਹੂੰ ਹੂੰ
ਕਹਿੰਦੇ ਆ ਨਾ ਕਿ ਬੰਦਾ ਮਤਲਬ ਰੱਬ ਜੇ ਇੱਕ ਰਸਤਾ ਬੰਦ ਕਰਦਾ ਹੈ ਤਾਂ ਸੌ ਖੋਲ ਦਿੰਦਾ ਹੈ।
ਹੂੰ। ਕੁੜੀਆਂ ਲਈ ਅਹ, ਕਿੰਨਾ ਕੁ ਈਜ਼ੀ ਹੈ ਸੋਸ਼ਲ ਮੀਡੀਆ ਤੇ ਇਸ ਤਰੀਕੇ ਨਾਲ ਰੀਲਾਂ ਬਣਾਉਣਾ ਅੱਜ ਕੱਲ੍ਹ, ਕਿਉਂਕਿ ਆਪਾਂ ਦੇਖਦੇ ਹਾਂ ਵੀ ਬਹੁਤ ਕੁੜੀਆਂ ਬਣਾ ਰਹੀਆਂ, ਤੁਸੀਂ ਐਕਸਪੀਰੀਅੰਸ ਕਰ ਰਹੇ ਹੋ, ਈਜ਼ੀ ਹੈ ਕਿ ਬਹੁਤ ਮੁਸ਼ਕਲ ਹੈ?
ਹਾਂਜੀ, ਮਤਲਬ ਮੇਰੇ ਲਈ, ਮਤਲਬ ਮੇਰੇ ਜਿਹੜੇ ਹਾਲਾਤ ਸੀ ਉੱਥੋਂ ਲੈ ਕੇ ਤਾਂ ਮਤਲਬ ਪਹਿਲਾਂ ਮੇਰੇ ਮੰਮੀ ਡੈਡੀ, ਮੈਂ ਪਹਿਲਾਂ ਜਿੱਦ ਕਰਕੇ, ਪਹਿਲਾਂ ਪਹਿਲੀ ਗੱਲ ਦੱਸਾਂ ਕਿ ਪਹਿਲਾਂ ਜਿੱਦ ਕਰਕੇ ਮੈਂ ਫੋਨ ਲਿਆ।
ਹੂੰ
ਮੰਮੀ ਮੰਮੀ ਕਹਿੰਦੀ ਕਹਿੰਦੀ ਰਹਿਣ ਦੇ ਤੂੰ ਫੋਨ, ਤੇਰੀ ਕੰਮ ਦੀ ਚੀਜ਼ ਹੈ ਨੀ ਗੀ, ਤੂੰ ਰਹਿਣ ਦੇ, ਤੂੰ ਵਿਗੜ ਜਾਏਂਗੀ।
ਹੂੰ ਹੂੰ
ਮੈਂ ਕਿਹਾ ਮੰਮੀ ਜੇ ਵਿਗੜਨ ਵਾਲੇ ਹੁੰਦੇ ਨਾ ਤੇ ਮਤਲਬ ਕਦੋਂ ਦੇ ਵਿਗੜ ਜਾਂਦੇ, ਠੀਕ ਹੈ।
ਹੂੰ
ਤੇ ਫਿਰ ਮੰਮੀ ਨੇ ਮੇਰੇ ਯਕੀਨ ਕਰਕੇ, ਆਪਾਂ ਵੀ ਮਾਂ ਪਿਓ ਤੇ ਯਕੀਨ ਰੱਖਿਆ ਹੈ ਨਾ, ਤਸੱਲੀ ਰੱਖੀ ਕਿ ਚਲੋ।
ਹੂੰ ਹੂੰ
ਫਿਰ ਮੰਮੀ ਨੇ ਫੋਨ ਲੈਤਾ ਮੈਨੂੰ, ਮਤਲਬ ਚੱਲਦਾ ਹੀ ਲੈਤਾ, ਨਵਾਂ ਤਾਂ ਨਹੀਂ ਲੈ ਲੈ ਸਕੇ।
ਹੂੰ ਹੂੰ
ਆਹ ਤਾਂ ਮੇਰੇ ਵੀਰੇ ਦਾ ਫੋਨ ਹੈਗਾ ਜਿਹੜਾ ਮੇਰੇ ਕੋਲ ਇਸ ਟਾਈਮ ਹੈਗਾ।
ਹੂੰ ਹੂੰ
ਤੇ ਵੀਰਾ ਕਹਿੰਦਾ ਚੱਲ ਕੋਈ ਗੱਲ ਨਹੀਂ, ਤੇਰੇ ਫੋਲੋਵਰ ਵਧੀ ਜਾਂਦੇ ਆ, ਵਧਣਗੇ, ਕੋਈ ਚੱਕਰ ਨਹੀਂ, ਤੂੰ ਆਪਦਾ ਮਤਲਬ ਲੋਕਾਂ ਦੀ ਟੈਨਸ਼ਨ ਤੂੰ ਨਾ ਲੈ।
ਹੂੰ ਹੂੰ ਹੂੰ
ਹੁਣ ਸਾਰੇ ਨਾਲ ਹੈ ਮੇਰੇ, ਮਤਲਬ ਮੇਰੀ ਫੈਮਿਲੀ ਜੋ ਹੈ, ਬਾਕੀ ਦਾ ਤਾਂ ਨਹੀਂ ਕਹਿ ਸਕਦੇ ਆਪਾਂ ਬਾਕੀ।
ਹੂੰ। ਮਾਪੇ ਮਾਪਿਆਂ ਨੂੰ ਤਾਂ ਚਲੋ ਬੱਚਾ ਮਨਾ ਵੀ ਲੈਂਦਾ ਵੀ ਚਲੋ ਕੋਈ ਨਹੀਂ, ਮਾਪੇ ਬੱਚੇ ਦੀ ਖੁਸ਼ੀ ਲਈ ਹਾਮੀ ਭਰ ਵੀ ਦਿੰਦੇ ਆ, ਚਾਹੇ ਉਹ ਗਲਤ ਕੰਮ ਹੀ ਕਰਦਾ ਹੋਵੇ।
ਹਾਂਜੀ ਹਾਂਜੀ, ਸਹੀ।
ਪਰ ਜਿਹੜੇ ਮਾਪਿਆਂ ਨੂੰ ਬਾਕੀ ਕਹਿਣ ਵਾਲੇ ਹੁੰਦੇ ਆ, ਉਹ ਕਿਵੇਂ ਹੈਂਡਲ ਕਰਦੇ ਆ ਵੀ ਜੋ ਕੋਈ ਦੂਜਾ ਕਹੇ ਵੀ ਆਹ ਕੁੜੀ ਨੂੰ ਤੁਸੀਂ ਵਿਆਹੁਣਾ ਨਹੀਂ, ਤੁਸੀਂ ਐ ਕਹਿੰਦੇ ਆ ਕਿ?
ਉਹ ਉਹ ਫਿਰ ਉਹ ਮਤਲਬ ਕਿ ਜਿਹੜੇ ਮੇਰੇ ਮੰਮੀ ਡੈਡੀ ਉਹ ਆਪ ਹੀ ਜਵਾਬ ਦੇ ਦਿੰਦੇ ਆ, ਕਿਉਂਕਿ ਮਤਲਬ ਪਹਿਲਾਂ ਤਾਂ ਮਤਲਬ ਜਿਵੇਂ ਜਿਵੇਂ ਲੋਕ ਇਹਨਾਂ ਨੂੰ ਕਹਿੰਦੇ ਸੀ, ਇਹ ਮੈਨੂੰ ਆ ਕੇ ਘਰੇ ਕਹਿੰਦੇ ਸੀ ਕਿ ਤੂੰ ਨਾ ਵੀਡੀਓ ਬਣਾਇਆ ਕਰ, ਹੈਂ।
ਹੂੰ ਹੂੰ ਹੂੰ
ਮੈਂ ਕਿਹਾ ਮੰਮੀ ਜੇ ਤੁਸੀਂ ਲੋਕਾਂ ਦੀ ਗੱਲਾਂ ਤੇ ਯਕੀਨ ਕਰੋਗੇ ਤਾਂ ਆਪਾਂ ਅੱਗੇ ਕਿਵੇਂ ਵਧਾਂਗੇ, ਫਿਰ ਕਿਹੜੇ ਹਿਸਾਬ ਨਾਲ ਵਧਾਂਗੇ, ਠੀਕ ਹੈ।
ਹੂੰ ਹੂੰ
ਤੇ ਮੰਮੀ ਹੋਰੇ ਫਿਰ ਇਗਨੋਰ ਜਿਹਾ ਕਰ ਦਿੰਦੇ ਵੀ ਹਾਂ ਚਲੋ ਛੱਡੋ ਪਰਾਂ, ਮਰਨ ਦੋ ਇਹਨੂੰ।
ਹੂੰ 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 ਤੁਸੀਂ ਅਹ, ਛੋਟੇ ਹੋ ਸਭ ਤੋਂ?
ਮਰਨ ਦੋ ਇਹਨੂੰ, ਕਰਨ ਦੋ ਜੋ ਕਰਦੀ ਹੈ, ਆਪਦੀ ਮਰਜ਼ੀ ਕਰੇ। ਹਾਂਜੀ, ਮੈਂ ਮੇਰੇ ਦੋ ਵੀਰ ਜੀ ਨੇ, ਪਾਪਾ ਨੇ, ਉਹਨਾਂ ਦਾ ਨਾਮ ਸੁਖਤੇਜ ਸਿੰਘ ਹੈ ਤੇ ਵੱਡੇ ਵੀਰ ਜੀ ਦਾ ਨਾਮ ਹਰਦੀਪ ਸਿੰਘ ਹੈ ਤੇ ਛੋਟੇ ਦਾ ਸੋਨੂ।
ਹੂੰ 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 ਤੁਸੀਂ ਤੇ ਛੋਟੇ ਹੋਣ ਕਰਕੇ ਜ਼ਿਆਦਾ ਜਿੱਦੀ ਹੋ, ਤਾਂ ਹੀ ਜਿੱਦ ਪੁਗਾਉਂਦੇ ਹੋ, ਹਨਾ?
ਹਾਂਜੀ ਹਾਂਜੀ ਹਾਂਜੀ, ਪਰ ਮੈਂ ਜਿੱਦ ਨਹੀਂ ਕਰਨਾ ਚਾਹੁੰਦੀ ਸੀ, ਪਰ ਮੈਂ ਨਾ ਘਰ ਦੇ ਹਾਲਾਤ ਦੇਖ ਕੇ ਮੈਂ ਕਿਹਾ ਮਤਲਬ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਹੈ ਨਾ।
ਹੂੰ
ਮੈਨੂੰ ਨਾ ਸ਼ੁਰੂ ਤੋਂ ਐਂ ਲੱਗਦਾ ਸੀ ਕਿ ਮੇਰੇ 'ਚ ਕੋਈ ਟੈਲੈਂਟ ਹੈ ਨਹੀਂ ਜਮਾਂ ਵੀ।
ਹੂੰ
ਮੈਨੂੰ ਆਪਦੇ ਆਪ 'ਤੇ ਰੋਣਾ ਆਉਂਦਾ ਸੀ ਕਿ ਮੈਂ ਕੁਛ ਨਹੀਂ ਕਰ ਸਕਦੀ।
ਹੂੰ
ਪਰ ਫਿਰ ਜਦੋਂ ਇਹ ਵੇਖਿਆ ਵੀ ਹਾਂ ਇੰਸਟਾਗ੍ਰਾਮ 'ਤੇ ਲੋਕ ਵੀਡੀਓ ਬਣਾਉਂਦੇ ਨੇ, ਮੈਂ ਕਿਹਾ ਕੀ ਪਤਾ ਹੈ ਨਾ ਆਪਾਂ ਵੀ ਵਾਇਰਲ ਹੋ ਹੀ ਜਾਈਏ।
ਹੂੰ ਹੂੰ
ਮੈਂ ਤਾਂ ਵੈਸੇ ਵੀਡੀਓ ਬਣਾਉਣ ਲੱਗੀ ਸੀ, ਮੈਨੂੰ ਇਹ ਚਾਅ ਹੈ ਨਹੀਂ ਸੀ ਕਿ ਹਾਂ ਮਤਲਬ ਸ਼ੌਂਕ ਲਈ ਇੱਕ, ਠੀਕ ਹੈ, ਮਤਲਬ ਉਮੀਦ ਵੀ ਸੀ ਅੰਦਰੋਂ ਇੱਕ ਕਿ
ਹੂੰ ਹੂੰ ਮਤਲਬ ਕਿਤੇ ਨਾ ਕਿਤੇ ਤਾਂ ਇੱਕ ਇਹ ਵੀ ਸੀ ਵੀ ਵੀ ਅਹ, ਮੈਂ ਇਸ ਨਾ ਇਸ ਪਲੇਟਫਾਰਮ ਰਾਹੀਂ ਆਪਣੇ ਮਾਪੇ ਦੀ ਮਦਦ ਕਰ ਪਾਊਂਗੀ।
ਹਾਂਜੀ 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 ਆਈ ਸੀ।
ਤੇ ਅ, ਜਦੋਂ ਸ਼ੁਰੂਆਤ ਹੁੰਦੀ ਹੈ ਬੰਦੇ ਨੂੰ, ਜਦੋਂ ਪਹਿਲੀ ਰੀਲ ਬਣਾਉਂਦਾ ਹੈ ਜਾਂ ਬਣਾਉਂਦਾ ਹੈ, ਕਿਵੇਂ ਸੋਚਿਆ ਵੀ ਮੈਂ ਕਿਹੜੀਆਂ ਰੀਲਾਂ ਬਣਾਇਆ ਕਰੂੰਗੀ, ਕੀ ਕਰਿਆ ਕਰੂੰਗੀ? ਕਿਵੇਂ ਜਦੋਂ ਤੋਂ ਮਨ 'ਚ ਤੁਹਾਡੇ ਤਾਂ ਕੰਪਲੈਕਸ ਸੀ ਵੀ ਮੇਰੇ ਤੇ ਤਾਂ ਟੈਲੈਂਟ ਹੀ ਹੈ ਨਹੀਂ ਕੋਈ?
ਹਾਂ ਹਾਂ ਹਾਂ, ਫਿਰ ਉਹ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਦੇਖੀ ਜਾਊਗੀ।
ਹੂੰ ਹੂੰ ਹੂੰ
ਪਾਤੀ ਰੀਲ ਇੱਕ ਮੈਂ, ਫਿਰ ਉਹ 'ਤੇ ਜ਼ਿਆਦਾ ਤਾਂ ਨਹੀਂ, ਹੁਣ ਪਹਿਲੀ ਰੀਲ ਤੇ ਤਾਂ ਕਿੱਥੋਂ ਆ ਜਾਣਗੇ ਲਾਈਕਸ ਵਗੈਰਾ ਹੈ ਨਾ, ਤੇ ਜ਼ਿਆਦਾ ਤਾਂ ਨਹੀਂ, ਬਸ ਦਸ ਕੁ ਆਏ ਪਹਿਲਾਂ ਤਾਂ।
ਹੂੰ ਹੂੰ ਹੂੰ
ਫਿਰ ਮੈਂ ਕਿਹਾ ਚਲੋ ਇੰਨੇ ਤਾਂ ਆਏ ਆ। ਫਿਰ ਅਗਲੇ ਦਿਨ ਫੇਰ ਬਣਾਈ, ਫਿਰ ਅਗਲੇ ਦਿਨ ਉਹ ਵੀਡੀਓ ਦੇ ਮਤਲਬ ਲਾਈਕ ਵੱਧਦੇ ਗਏ, ਫਿਰ ਫਿਰ ਮੇਰੀ ਉਮੀਦ ਵੱਧਦੀ ਗਈ ਕਿ ਹਾਂ ਮੈਂ ਕਰ ਸਕਦੀ ਹਾਂ, ਠੀਕ ਹੈ, ਤੇ ਮੈਨੂੰ ਕਰਨਾ ਵੀ ਚਾਹੀਦਾ ਕਿਉਂਕਿ ਇਸ ਮਤਲਬ ਇਹ ਪਲੇਟਫਾਰਮ ਦੇ ਰਾਹੀਂ ਆਪਾਂ ਮਤਲਬ ਕੁਛ ਕਰ ਸਕਦੇ ਹਾਂ ਮਾਂ ਪਿਓ ਲਈ।
ਹੂੰ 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 ਹੂੰ
ਮਤਲਬ ਮੈਂ ਤਾਂ ਮਾਂ ਪਿਓ ਲਈ ਕਰਨਾ ਚਾਹੁੰਦੀ ਹਾਂ, ਠੀਕ ਹੈ।
ਹੂੰ ਪਹਿਲੇ ਜਦੋਂ ਜਦੋਂ ਸੌ ਫਾਲੋਅਰਸ ਹੋਏ ਸੀ, ਕਿਵੇਂ ਖੁਸ਼ੀ ਹੋਈ ਸੀ?
ਹਾਂ, ਉਦੋਂ ਬਹੁਤ ਖੁਸ਼ੀ ਹੋਈ ਕਿ ਹਾਂ ਚਲੋ ਇੰਨੇ ਹੋ ਤਾਂ ਗਏ, ਮੇਰੇ ਉਮੀਦ ਵੀ ਤਾਂ ਜਾਗੀ ਵੀ ਹਾਂ ਹੋ ਸਕਦਾ ਹੈ ਅੱਗੇ ਮੈਂ ਕੋਸ਼ਿਸ਼ ਕਰਾਂ ਤਾਂ।
ਹੂੰ ਤੇ ਹੁਣ ਲੱਖ ਲੱਖ ਹੋਏ ਤਾਂ ਉਨੀ ਜ਼ਿਆਦਾ ਖੁਸ਼ੀ ਹੋਈ ਜਿੰਨੀ ਸੌ ਵਾਲੀ ਹੋਈ ਸੀ?
ਉਸ ਤੋਂ ਵੀ ਵੱਧ ਕੇ ਹੋਈ ਜੀ ਉਹ।
ਹਾਂ, ਹਾਂ, ਹਾਂ,
ਹਾਂਜੀ, ਮੈਂ ਕਿਹਾ ਚਲੋ ਮਤਲਬ ਮੇਰੇ ਨਾਲ ਦੀਆਂ ਮੇਰੀ ਸਹੇਲੀਆਂ ਉਹ ਵੀ ਮੈਨੂੰ ਕਹਿੰਦੀਆਂ, ਕਹਿੰਦੀ ਸਾਨੂੰ ਦੱਸ ਤਾਂ ਸਹੀ ਵੀ ਇੱਕਦਮ ਤੋਂ ਫੋਲੋਵਰ ਕਿਵੇਂ ਵਧਾ ਲਏ ਹੈ।
ਹੂੰ ਹੂੰ
ਮੈਂ ਕਿਹਾ ਹੁਣ ਇਹ ਤਾਂ ਰੱਬ ਦੀ ਕਿਰਪਾ ਹੈ, ਮੈਂ ਵੀਡੀਓ ਬਣਾ ਰਹੀ ਸੀ, ਤੁਸੀਂ ਵੀ ਵੀਡੀਓ ਬਣਾਓ, ਹੈ ਨਾ।
ਤੁਹਾਡੀ ਵੀਡੀਓ ਵਾਇਰਲ ਹੋਈ ਕੋਈ?
ਹਾਂਜੀ, ਵਾਇਰਲ ਤਾਂ ਮਤਲਬ ਹੋਈ, ਇੱਕ ਵੀਡੀਓ ਹੋਈ ਸੀ, ਉਹਦੇ ਤੇ ਇੱਕ ਲੱਖ ਲਾਈਕ ਆਏ ਸੀਗੇ।
ਹੂੰ
ਇੱਕ ਵੀਡੀਓ ਵਾਇਰਲ ਹੋਈ ਹੈ।
ਹੂੰ ਉਹ
ਮਤਲਬ ਟ੍ਰੈਂਡਿੰਗ 'ਚ ਤਾਂ ਆਉਂਦੀਆਂ ਨੇ ਵੀਡੀਓ, ਜਿਹੜੀ ਵੀਡੀਓ ਮੈਂ ਪਾ ਦਿੰਦੀ ਹਾਂ ਉਹ ਟ੍ਰੈਂਡਿੰਗ 'ਚ ਆ ਜਾਂਦੀ।
ਹੂੰ ਮੈਂ ਉਹੀ ਕਹਿੰਦਾ ਵੀ ਵੀ ਮਤਲਬ ਉਹ- ਉਸੇ ਕਰਕੇ ਹੀ ਤੁਹਾਡੇ ਫਾਲੋਅਰਸ ਵੱਧ ਰਹੇ ਹੋਣੇ ਆ ਨਾ, ਫਿਰ ਸਾਰਾ ਕੁਝ ਉਹ ਵਧਣ ਲੱਗ ਜਾਂਦਾ ਵੀ ਅਹ, ਵੀ ਫਾਲੋਅਰਸ ਵਧਣ ਲੱਗ ਜਾਂਦੇ, ਲਾਈਕ ਵਧਣ ਲੱਗ ਜਾਂਦੇ ਆ।
ਹਾਂਜੀ ਹਾਂਜੀ, ਅੱਗੇ ਤੋਂ ਅੱਗੇ ਜਾਂਦੀ ਹੈ ਜੀ। ਹਾਂਜੀ
ਫਿਰ ਸਹੇਲੀਆਂ 'ਚ ਕਿਵੇਂ ਪੂਰੀ ਟੌਰ ਹੈ?
ਹਾਂਜੀ ਹਾਂ, ਉਹ ਉਹ ਮੇਰੇ ਨਾਲ ਕਹਿੰਦੇ ਤੂੰ ਸਾਡੇ ਘਰੇ ਆ ਹੈ।
ਹੂੰ ਹੂੰ
ਮੈਂ ਕਿਹਾ ਲੈ ਵੀਡੀਓ ਤੁਸੀਂ ਬਣਵਾਉਣੀ ਹੈ, ਤੁਹਾਨੂੰ ਆਉਣਾ ਚਾਹੀਦਾ ਹੈ, ਫੋਲੋਵਰ ਕਿਹਦੇ ਜ਼ਿਆਦਾ।
ਹੂੰ ਹੂੰ ਤੇ ਐਟੀਟਿਊਡ ਰੱਖਣ ਲੱਗ ਗਏ ਹੈਂ।
ਨਾ ਨਾ, ਆਪਾਂ ਐਟੀਟਿਊਡ ਨਹੀਂ, ਐਟੀਟਿਊਡ 'ਚ ਨਹੀਂ ਆਪਾਂ, ਮਤਲਬ ਹਾਂ ਮਜ਼ਾਕ 'ਚ ਕਹਿ ਦਿੰਦੇ ਆ ਵੀ ਹਾਂ ਤੁਸੀਂ ਆਓ ਸਾਡੇ ਘਰੇ।
ਉਹ ਫਿਰ ਉਹ ਵੀ ਉਹ ਹੂੰ ਹੂੰ ਹੂੰ
ਮੈਂ ਫਿਰ ਕਹਿ ਦਿੰਦੀ ਵੀ ਚਲੋ ਕੋਈ ਗੱਲ ਨਹੀਂ, ਕਦੇ ਆਵਾਂਗੇ, ਟਾਈਮ ਲੱਗਿਆ ਤਾਂ।
ਤੁ- ਤੁਹਾਡੇ ਚਲੋ ਆਪਾਂ ਬਾਹਰ ਨਹੀਂ ਕਹਿੰਦੇ, ਤੁਹਾਡੇ ਫਿਰ ਤੁਹਾਡੇ ਸ਼ਹਿਰ 'ਚ ਤੁਹਾਨੂੰ ਪਛਾਣਦੇ ਆ ਲੋਕ ਹੁਣ ਪੂਰੇ?
ਮਤਲਬ ਜਿਹੜੇ ਵੀਡੀਓ ਦੇਖਦੇ, ਮਤਲਬ ਨੇੜੇ ਦੇ ਨਹੀਂ ਇੰਨੇ ਦੇਖਦੇ, ਮੇਰੇ ਤਾਏ ਦੇ ਮੁੰਡੇ ਆ ਚਾਰ, ਉਹ ਵੀ ਦੇਖ ਲੈਂਦੇ ਆ, ਉਹ ਵੀ ਕਹਿ ਦਿੰਦੇ ਆ, ਮਤਲਬ ਕੋਈ ਵੀਡੀਓ ਆਪਾਂ ਟੈਗ ਕਰਦੇ ਆ ਕਿਸੇ ਨੂੰ ਹਨਾ, ਮਤਲਬ ਜੋੜ ਲੈਂਦੇ ਵੀਡੀਓ ਨਾਲ, ਤਾਂ ਕਹਿੰਦੇ ਆ ਤੂੰ ਐਕਸੈਪਟ ਤਾਂ ਨਹੀਂ ਕਰਦੀ, ਤੇਰੇ 'ਚ ਆਕੜ ਹੋ ਗਈ।
ਹੂੰ ਹੂੰ ਹੂੰ
ਮੈਂ ਕਿਹਾ ਨਾ, ਰੱਬ ਇਹੋ ਜਿਹੀ ਆਕੜ ਨਾ ਕਰ ਕਿਸੇ ਦੇ ਹਨਾ, ਕਿਸੇ ਨੂੰ ਨਾ ਹੋਵੇ ਤਾਂ ਚੰਗਾ ਹੀ ਆ।
ਹੂੰ ਹੂੰ ਹੂੰ
ਮੈਂ ਕਿਹਾ ਸਭ ਨੇ ਰੱਬ ਨੂੰ ਜਾਣ ਦੇਣੀ ਆ।
ਹੂੰ ਨਹੀਂ, ਬਹੁਤ ਲੋਕਾਂ ਨੂੰ ਹੁਣ ਇਹ ਹੁੰਦਾ ਵੀ ਮੈਂ ਇਹਨੂੰ ਕੋਲੈਬ ਭੇਜਾਂ ਤਾਂ ਵੀ ਮੇਰੇ ਵੀ ਫਾਲੋਅਰ ਵੱਧ ਜਾਣ।
ਮੈਂ ਕਿਹਾ ਹਾਂਜੀ,
ਇਹ ਤਾਂ ਫਿਰ ਬਹੁਤ ਲੋਕ ਕਹਿ- ਕਹਿੰਦੇ ਹੋਣੇ ਆ।
ਹਾਂ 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 ਬਹੁਤ ਕਹਿੰਦੇ, ਬਹੁਤ ਜ਼ਿਆਦਾ। ਮੈਂ ਐਕਸੈਪਟ ਨਹੀਂ ਇੰਨਾ ਕਰਦੀ ਕਿਸੇ ਨੂੰ, ਮਤਲਬ ਜਿਹੜੇ ਆਪਣੇ ਜਾਣ ਪਛਾਣਦੇ ਆ ਉਹਨਾਂ ਨੂੰ ਤਾਂ ਕਰ ਸਕਦੇ, ਕਿਉਂਕਿ ਆਪਾਂ ਨੂੰ ਜਾਣਦੇ ਹੈਗੇ ਆ।
ਹੂੰ ਹੂੰ
ਹੁਣ ਜਿਹਨਾਂ ਨੂੰ ਨਹੀਂ ਜਾਣਦੇ ਉਹਨਾਂ ਦੇ ਕਿਵੇਂ ਕਰ ਲਾਂਗੇ ਆਪਾਂ?
ਹੂੰ
ਫਿਰ ਉਹ ਉਹਨਾਂ ਦੇ ਮਨ 'ਚ ਆ ਜਾਂਦਾ ਵੀ ਹਾਂ ਹਾਂ ਇਹਦੇ 'ਚ ਤਾਂ ਆਕੜ ਹੋ ਗਈ ਬਹੁਤ ਜ਼ਿਆਦਾ, ਹੈ ਨਾ।
ਹੂੰ ਜਦੋਂ ਤੁਸੀਂ ਬਾਜ਼ਾਰ 'ਚ ਨਿਕਲਦੇ ਹੋ ਜਾਂ ਤੁਸੀਂ ਘਰੋਂ ਨਿਕਲਦੇ ਹੋ ਤਾਂ ਕਿਵੇਂ ਮਹਿਸੂਸ ਕਰਦੇ ਹੋ ਵੀ ਲੋ- ਲੋਕਾਂ ਦਾ ਰਿਐਕਸ਼ਨ ਵੇਖਦੇ ਹੋ, ਜੇ ਕੋਈ ਤੁਹਾਨੂੰ ਪਹਿਚਾਨੇ ਵੀ ਬਈ ਉਹ ਉਹ ਕੁੜੀ ਆ ਰਹੀ ਹੈ ਕਮਲ, ਹਨਾ, ਤੇ ਉਦੋਂ ਕੀ ਫੀਲ ਹੁੰਦਾ?
ਹੂੰ ਹਾਂਜੀ, ਉਹ ਤਾਂ ਵਧੀਆ।
ਪੁੱਛਦੇ ਹੁੰਦੇ ਆ ਵੀ ਹਾਂ ਵੀ ਤੁਸੀਂ ਉਹੀ ਆ ਜਿਹੜੇ ਰੀਲਾਂ ਬਣਾਉਂਦੇ ਆ?
ਹਾਂ ਪੁੱਛਦੇ, ਸਾਡੇ ਪਿੰਡ 'ਚ ਪੁੱਛਦੇ ਵੀ ਹੁੰਦੇ ਆ ਵੀ ਤੂੰ ਉਹੀ ਕੁੜੀ ਨੀ ਜਿਹੜੀ ਰੀਲਾਂ ਬਣਾਉਂਦੀ ਆ, ਜਿਹੜੀ ਤੇਰੀ ਰੀਲਾਂ ਵਾਇਰਲ ਹੋਣ ਲੱਗ ਗਈਆਂ?
ਹੂੰ ਹੂੰ
ਮੈਂ ਕਿਹਾ ਹਾਂਜੀ ਉਹੀ ਆ।
ਹੂੰ ਹੂੰ
ਉਹ ਇਹੀ ਗੱਲ ਕਹਿਣਗੇ, ਮੇਰੇ ਨਾਲ ਇੱਕ ਫੋਟੋ ਕਰਾਓ।
ਹੂੰ ਕੋਈ ਫੀਲਿੰਗ ਨਹੀਂ ਆਉਂਦੀ ਪੂਰੀ ਸੈਲੀਬ੍ਰਿਟੀ ਵਾਲੀ?
ਉਦੋਂ ਉਹ ਉਦੋਂ ਵਧੀਆ ਫੀਲਿੰਗ ਆਉਂਦੀ ਹੈ ਕਿ ਹਾਂ ਚਲੋ ਕੋਈ ਤਾਂ ਹੈ, ਹਨਾ, ਕੋਈ ਤਾਂ ਜਾਣਦਾ ਆਪਾਂ ਨੂੰ।
ਹੂੰ ਹੂੰ ਉਹ ਜਦੋਂ ਫੋਟੋ ਕਰਾਵੇ ਤਾਂ ਉਹਦੇ ਨਾਲ ਇੱਕ ਆਪ ਖਿੱਚ ਲਿਆ ਕਰੋ ਵੀ ਦੇ ਘਰਦਿਆਂ ਨੂੰ ਭੇਜ ਦਿਆ ਕਰੋ ਵੀ ਤੁਸੀਂ ਕਹਿੰਦੇ ਸੀ।
ਜ਼ਿਆਦਾਤਰ ਆਪਾਂ ਕੁੜੀਆਂ ਨਾਲ ਹੀ ਫੋਟੋ ਕਰਾਉਂਦੇ ਹਾਂ, ਠੀਕ ਹੈ।
ਨਹੀਂ, ਫੈਨਸ ਤਾਂ ਫੈਨਸ ਹੁੰਦੇ ਆ, ਤਾਂ ਉਹ ਤਾਂ ਕੀ ਆ।
ਫੈਨਸ ਤਾਂ ਫੈਨਸ ਹੀ ਹੁੰਦੇ ਆ, ਫਿਰ ਤੁਹਾਨੂੰ ਪਤਾ ਹੀ ਹੈ ਫੈਮਿਲੀ ਜਿਵੇਂ ਸੋਚੇ ਹੈ ਨਾ, ਹੁੰਦਾ ਹੀ ਹੈ ਕਿ ਇਸ਼ੂ ਹੁੰਦਾ ਹੀ ਹੈ ਦਿਮਾਗ 'ਚ ਕਿ ਮਾਂ ਪਿਓ ਦੇ ਕੀ
ਹਾਂ। ਹੂੰ ਹੂੰ ਕੁੜੀਆਂ ਜਿੰਨੀ ਮਰਜ਼ੀ ਤਰੱਕੀ ਕਰ ਲੈਣ, ਇਹ ਕਿਉਂ ਨਹੀਂ ਉਹਨਾਂ ਦੇ ਹਰਡਲ ਇਹ ਕਿਉਂ ਨਹੀਂ ਨਿਕਲਦਾ ਪੈਰਾਂ ਚੋਂ, ਇਹ ਜੰਜੀਰ ਕਿਉਂ ਨਹੀਂ ਨਿਕਲਦੀ?
ਕਿਹੜੇ ਹਿਸਾਬ ਨਾਲ।
ਇੱਕ ਲੱਖ ਫਾਲੋਅਰਸ ਹੋ ਗਏ ਤੁਹਾਡੇ ਤੋਂ, ਮੁੰਡੇ ਵੀ ਸੈਲਫੀ ਦੀ ਮੰਗ ਕਰ ਸਕਦੇ ਆ, ਤੁਸੀਂ ਕਹਿੰਦੇ ਮੈਂ ਕਰਾਉਂਦੀ ਨਹੀਂ ਵੀ ਕੋਈ ਇਸ਼ੂ ਨਾ ਬਣੇ।
ਹਾਂਜੀ,
ਇੱਕ ਲੱਖ ਫਾਲੋਅਰਸ ਇੰਸਟਾਗ੍ਰਾਮ ਤੇ ਕਮਾਉਣੇ ਕੋਈ ਬਹੁਤ ਹੀ
ਨਾਰਮਲ ਗੱਲ ਤਾਂ ਨਹੀਂ।
ਨਾਰਮਲ ਗੱਲ ਨਹੀਂ। ਕੋਈ ਰੈਕੋਗਨਾਈਜ਼ ਕਰਕੇ ਤੁਹਾਡੇ ਨਾਲ ਫੋਟੋ ਬਣਾਉਣੀ ਚਾਹਵੇ, ਉਹ ਵੀ ਕੋਈ ਨਾਰਮਲ ਗੱਲ ਨਹੀਂ।
ਨਹੀਂ, ਭੈਣ ਕਰਕੇ ਬੋਲੇ ਤਾਂ ਅਗਲੇ ਨੇ ਕਰਾ ਲੈਣੀ ਆ ਫੋਟੋ, ਫੋਟੋ ਨੂੰ ਕੀ ਹੈ।
ਤੇ ਜ਼ਰੂਰੀ ਤਾਂ ਨਹੀਂ ਵੀ ਭੈਣ ਕਰਕੇ ਬੋਲੇ ਕੋਈ, ਇਹ ਤਾਂ ਨਹੀਂ ਹੈ ਵੀ ਜਿਹੜਾ ਭੈਣ ਨਹੀਂ ਕਹਿੰਦਾ ਉਹ ਗਲਤੀ ਨਜ਼ਰੀਆ ਹੋਊਗਾ।
ਨਹੀਂ ਨਹੀਂ, ਆਪਾਂ ਇਹੋ ਜਿਹੀ ਗਲਤ ਨਹੀਂ ਸੋਚਦੇ, ਬਿਲਕੁਲ ਗਲਤ ਨਹੀਂ ਸੋਚਦੇ, ਮਤਲਬ ਦੇਖਣ ਵਾਲੇ ਕਹਿੰਦੇ ਆ ਨਾ ਫਿਰ।
ਹੂੰ ਮੈਂ ਉਹੀ ਪੁੱਛ ਰਿਹਾ ਵੀ ਇਹ ਜੰਜੀਰ ਕਿਉਂ ਨਹੀਂ ਟੁੱਟਦੀ? ਦੇਖਣ ਵਾਲੇ ਕਹਿਣਗੇ ਇਹ ਜੰਜੀਰ ਕੁੜੀ ਕਿਉਂ ਨਹੀਂ ਤੋੜ ਸਕਦੀ? ਮੇਰੇ ਨਾਲ ਜੋ ਮਰਜ਼ੀ ਆ ਕੇ ਫੋਟੋ ਖਿਚਾਓ, ਮੇਰੇ ਨਾਲ ਤੁਸੀਂ ਬੈਠੇ ਹੋ, ਮੈਂ ਵੀਡੀਓ ਬਣਾ ਰਿਹਾ, ਮੈਨੂੰ ਤਾਂ ਹੈ ਹੀ ਨਹੀਂ ਵੀ ਦੇਖਣ ਵਾਲਾ ਕੀ ਕਹੂਗਾ, ਕਿਉਂਕਿ ਮੈਂ ਮੁੰਡਾ।
ਹਾਂਜੀ,
ਮੈਂ ਇਹ ਫੀਲਿੰਗ ਇਹ ਫੀਲਿੰਗ ਹੈ ਵੀ ਦੁਨੀਆ 'ਚ ਇਹ ਪਰਸੈਪਸ਼ਨ ਬਣੀ ਹੋਈ ਹੈ ਵੀ ਇਹ ਮੁੰਡਾ ਕੁਛ ਮਰਜ਼ੀ ਕਰੇ, ਕੁੜੀ ਨੂੰ ਵੀ ਓਨੀ ਆਜ਼ਾਦੀ ਹੋਣੀ ਚਾਹੀਦੀ ਹੈ।
ਸਹੀ ਹੈ, ਸਹੀ ਗੱਲ,
ਮੈਂ ਕਹਿੰਦਾ ਕੁੜੀ ਦੇ ਪੈਰ 'ਚ ਇਹ ਜੰਜੀਰ ਨਹੀਂ ਹੋਣੀ ਚਾਹੀਦੀ।
ਸਹੀ ਹੈ।
ਤੁਸੀਂ ਚਾਹੁੰਦੇ ਹੋ ਕਿ ਇਹ ਐ ਹੋਵੇ ਆਜ਼ਾਦੀ?
ਹਾਂਜੀ,
ਫਿਰ ਤੁਸੀਂ ਚੁੱਪ ਕਿਉਂ ਕੀਤੇ ਇਸ ਮਸਲੇ ਤੇ?
ਕਿਤੇ ਨਾ ਕਿਤੇ ਉਹ ਆਜ਼ਾਦੀ ਹੈ ਨਾ ਨਹੀਂ ਮਿਲਦੀ। ਚਲੋ ਕੋਈ ਨਹੀਂ, ਅੱਗੇ ਫਿਰ ਅਗਲਾ ਕੀ ਪਲਾਨਿੰਗ ਹੈ, ਅੱਗੇ ਕੀ ਪਲਾਨ ਹੈ?
ਅੱਗੇ ਆਹੀ ਹੈ ਕਿ ਮਤਲਬ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਸੀ ਕਿ ਮਤਲਬ ਮੇਰਾ ਡ੍ਰੀਮ ਹੈ ਇੱਕ, ਠੀਕ ਹੈ, ਕਿਉਂਕਿ ਉਹ ਸ਼ੁਰੂ ਤੋਂ ਪੂਰਾ ਨਹੀਂ ਹੋ ਸਕਿਆ, ਹੈ ਨਾ।
ਹੂੰ ਹੂੰ ਹੂੰ
ਉਮੀਦ ਤਾਂ ਹੈ, ਪਰ ਕੀ ਪਤਾ ਰੱਬ ਦੀ ਕਿਰਪਾ ਨਾਲ ਹੋ ਹੀ ਜਾਵੇ, ਹੈ ਨਾ।
ਹੂੰ ਹੂੰ ਹੂੰ
ਆਪਣਾ ਮਤਲਬ ਸਟਾਰ ਬਣਨ ਦਾ ਹੈਗਾ ਡ੍ਰੀਮ ਵੀ ਹਾਂ ਆਪਾਂ ਬਣ ਜਾਈਏ।
ਥੋੜਾ ਥੋੜਾ ਤਾਂ ਬਣ ਗਏ।
ਥੋੜੇ ਥੋੜੇ ਤਾਂ ਬਣ ਗਏ, ਟ੍ਰੈਂਡਿੰਗਾਂ 'ਚ ਤਾਂ ਆਉਣ ਲੱਗ ਗਏ, ਹੋਰ ਦਾ ਪਤਾ ਨਹੀਂ।
ਹੂੰ ਹੂੰ
ਹਾਂਜੀ,
ਚਲੋ, ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਮਤਲਬ ਇੱਥੇ ਆਏ, ਸਾਡਾ interview ਲਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੂੰ ਹੂੰ ਤੁਸੀਂ ਤਾਂ ਸਾਡੇ ਨਾਲ ਹੀ ਸਫ਼ਰ ਕੀਤਾ।
ਉਹ ਪਤਾ ਨਹੀਂ ਸੀ ਨਾ, ਫਿਰ ਨਾਲ ਹੀ ਆ ਜਾਂਦੇ, ਨਹੀਂ ਤਾਂ ਪਤਾ ਨਹੀਂ ਸੀ।
ਹੂੰ ਹੂੰ ਹੂੰ
ਤੁਸੀਂ ਹੋਰ ਡੱਬੇ 'ਚ ਚੜ੍ਹ ਗਏ, ਅਸੀਂ ਹੋਰ ਡੱਬੇ 'ਚ ਚੜ੍ਹ ਗਏ, ਫਿਰ ਉਹੀ ਗੱਲ ਹੋ ਗਈ ਨਾ।
ਹੂੰ ਹੂੰ।
ਹਾਂਜੀ।
ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।